ਕਿਹੜੀਆਂ ਸਾਗ ਤੋੜਦੀਆਂ?
ਕੀ ਗੱਲ, ਕਿਉਂ ਟੱਪਣ ਲੱਗ ਗਿਆ ਤੂੰ?
ਕਿਉਂ ਜਾੜਾ ਕਰੇਗਾ?
ਸਾਗ ਹੀ ਆ, ਐ ਕਾਹਤੋਂ ਕਰਦਾ ਭਾਈ?
ਜਾੜਾ ਕਿਉਂ ਕਰਿਆ ਤੁਸੀਂ?
ਸਮਾਂ ਦੀ ਪਾਲਕ ਦੋ ਚੀਰੀਆਂ।
ਸਾਰੇ ਖਰੂ ਪਾ ਦਿੰਦੀਆਂ ਮੁੜ ਕੇ, ਇਹ ਹੋਣੀ ਹੋਣੀ ਫੁੱਟਣੀ ਨਹੀਂ ਸਾਰੀ।
ਕੋਈ ਨੀ, ਸਾਗ ਤੋੜ ਲੈਂਦੇ, ਚਾਰ ਤਾਂ ਡੰਡੇ ਤੋੜੇ ਨੇ ਸਾਗ ਦੇ।
ਡੰਡੀਆਂ ਹੀ ਦੱਸਦੀਆਂ ਹਜੇ, ਇੰਨਾ ਜਾੜਾ ਕਰ ਦਿੰਦੀਆਂ ਆ ਕੇ।
ਓਏ ਨਾ ਤੂੰ ਆ ਟੱਪ ਵੇ, ਕੀ ਗੱਲ ਆ ਸਾਗ ਦੀਆਂ ਦੋ ਚੀਰਨੀਆਂ ਦੀ?
ਪਾਲਕ ਵੀ ਤੋੜ ਲੈ ਕੁੜੀਏ, ਮੇਥੇ ਮੁੱਥੇ ਸਾਰਾ ਕੁਛ ਲੈ ਕੇ ਚੱਲਾਂਗੇ।
ਸਾਗ ਤਾਂ ਮੈਂ ਐ ਕਹਿਣਾ ਤੜਾ ਦਿੰਨਾ। ਸਾਗ ਤਾਂ ਤੜਾ ਦਿੰਨਾ, ਸਾਗ ਤਾਂ ਤੜਾ ਦਿੰਨਾ, ਗੱਲ ਸੁਣ ਮੇਰੀ।
ਹਾਂ।
ਲੰਬਰ ਹੀ ਦਵਾ ਦੇ, ਲੰਬਰ ਦੇ ਦਿਓ।
ਛਿੱਤਰ ਲਾਹੀ ਨਹੀਂ ਲਾਹੀ, ਤੇਰੇ ਪੈਰ ਚੱਪਲ ਵੱਡੀ ਸਾਰੀ।
ਭੈਣ ਦੇ ਯਾਰ।
ਆ ਜਾ, ਆ ਜਾ, ਤੈਨੂੰ ਦੇ ਅੱਗੇ।
ਆ ਜਾ।
ਆ ਜਾ, ਕਹਾਂ ਤੈਨੂੰ ਦੇ ਅੱਗੇ।
ਇਹ ਹੋਣਿਆ ਗਾਟਾ ਦਰਾਵੇ ਨੂੰ।
ਉਹ ਭਰਾਵਾ, ਤੁਹਾਨੂੰ ਇੱਕ ਵਾਰ ਆਖੇ ਤੋਂ ਸੁਣਦਾ ਨਹੀਂ ਕਿ ਦੋ ਗੱਲ ਨਾਲੇ ਤਾਂ ਜਵਾਕਾਂ ਤੋਂ ਤੁਹਾਨੂੰ ਹੁਣ ਕਹਿ ਕੇ ਹੀ ਗਿਆ ਨਾਲੇ ਮੈਂ ਦੁਬਾਰੇ ਫੇਰ ਹਟਦੀਆਂ ਨਹੀਂ ਤੁਸੀਂ ਤਾਂ ਸਾਰੀਆਂ।
ਅਸੀਂ
ਨਾਲ ਜਵਾਕਾਂ ਤੋਂ ਖਰੂ ਪਵਾਈ ਜਾਂਦੀਆਂ ਗੀਆਂ।
ਇਹ ਕੀ ਕਰਦਾ ਜਵਾਕ ਖੜਾ ਹੈਗਾ?
ਖੜਾ ਹੈਗਾ ਚੱਲ।
ਜਵਾਕਾਂ ਤੋਂ ਖਰੂ ਨਹੀਂ ਪਵਾਈ ਜਾਂਦੀਆਂ।
ਤੋੜ ਲੈ, ਤੋੜ ਲੈ।
ਨਾ ਤੁਸੀਂ ਕਿਸੇ ਫਿਰ ਆਖੇ ਵੀ ਨਹੀਂ ਲੱਗਦੀਆਂ।
ਪਾਲਕ ਵੀ ਤੋੜ ਲੈਣ ਥੋੜੀ।
ਤੋੜ ਲਾਂਦੇ ਪਾਲਕ, ਮੈਂ ਤੈਨੂੰ ਗੱਲ ਦੱਸਦਾ। ਚੱਲ ਬੱਚੀ ਤੂੰ ਉੱਧਰ ਚੱਲ, ਚੱਲ ਪੁੱਤ ਚੱਲ ਉੱਧਰ ਹੋ, ਸਿਆਣਿਆਂ ਦੀ ਗੱਲ ਨਹੀਂ ਸੁਣਦੇ ਹੁੰਦੇ। ਚੱਲ ਮੈਂ ਐਂ ਕਹਿਣਾ ਫਿਰ ਕੋਈ ਲੰਬਰ ਲੰਬਰ ਹੀ ਦੇ ਦਿਆ ਕਰੋ।
ਖੜ ਜਾ ਵੇ ਦਾਦੇ ਮੰਗਾਉਣਿਆ।
ਉਹ ਦੇਖੀ।
ਆ ਜਾ।
ਮੈਂ ਤਾਂ ਫਿਰ ਮੇਰਾ ਨਾਲੇ ਜਾੜਾ ਕਰਦੀਆਂ, ਨਾਲੇ ਚੱਪਲਾਂ ਚੱਕਦੀਆਂ, ਨਾ ਤੁਸੀਂ ਆਖੇ ਲੱਗੋ।
ਚੱਲ ਪਾਲਕ ਵੀ ਤੋੜਨੀ, ਨਾਲੇ ਮੂਲੀਆਂ ਤੋੜ ਇਹਦੇ ਨਾਲ। ਚੱਲ।
ਇਹ ਤਾਂ ਕਰ ਜਾੜਾ।
ਮੈਂ ਲਿਆਉਣਾ ਬੁੜੇ ਨੂੰ ਸਾਡੇ ਨੂੰ।
ਲਿਆ ਲਿਆ, ਕਿਹਨੂੰ ਲਿਆਉਣਾਗਾ?
ਮੈਂ ਲਿਆਉਣਾ ਸੱਦ ਕੇ ਤੁਹਾਨੂੰ।
ਬੋਲਦਾ ਤਾਂ ਤੂੰ ਪੁੱਠਾ ਗਾ।
ਮੈਂ ਤੜਾਉਣਾ।
ਸਾਗ ਹੀ ਤੋੜੇ ਦੋ
ਜ਼ਮੀਨ 'ਚ ਖੜੀਆਂ, ਨਾਲੇ ਰੋਅਬ ਮਾਰਦੀਆਂ।
ਚੱਲ ਚੱਲ ਚੱਲ।
ਚੰਗੀ ਗੱਲ ਨਹੀਂ ਇਹ ਤੁਹਾਡੇ ਖਾਤਰ।
ਤੈਨੂੰ ਨੰਬਰ ਦੇ ਅੱਗੇ ਕਿ ਤੈਨੂੰ ਯਾਦ ਰੱਖੇਗਾ ਤੂੰ।
ਮੈਂ ਤੈਨੂੰ ਐਂ ਕਹਿੰਦਾ ਸੀ ਵੀ ਬਾਹਰ ਨਿਕਲੋ ਭਾਈ, ਬਾਹਰ ਨਿਕਲੋ ਫਿਰ। ਬਾਹਰ ਨਿਕਲੋ, ਹਾਂ।
ਅਸੀਂ ਸਾਗ ਤੋੜ ਕੇ ਲੈ ਕੇ ਜਾਣਾ।
ਬਾਹਰ ਨਿਕਲੋ, ਚੰਗੀ ਗੱਲ ਆ ਇਹ।
ਸਾਰਾ ਕੁਝ ਤੋੜਾਂਗੇ।
ਹਾਂ, ਜਵਾਕ ਵੀ ਛਿੱਤਰ। ਉਹ ਭਰਾਵਾ ਫੇਰ ਨਾਲੇ ਤਾਂ ਜਵਾਕਾਂ ਤੋਂ ਮੂਲੀਆਂ ਚ ਖਾਰੂ ਪਵਾਤਾ ਤੂੰ, ਨਾਲੇ ਕੋਈ ਗੱਲ ਤੇ ਨਹੀਂ ਆਉਂਦੀ ਉਸ ਤੇ, ਹੈਂ?
ਇਹ ਕੀ ਹੋ ਗਿਆ?
ਆ ਗਾਜਰਾਂ ਸਾਰੀਆਂ ਖਾਰੂ ਪਵਾਤਾ, ਮੂਲੀਆਂ ਕੱਚੀਆਂ ਤੋੜ ਤੋੜ ਸਿੱਟੀ ਜਾਂਦਾ। ਨਾ ਤੁਸੀਂ ਕਿਸੇ ਗੱਲ ਤੇ ਆਉਂਦੀਆਂ ਹੋ, ਮੌਜ ਨਾਲ ਜਿਵੇਂ ਪਿਓ ਦੀ ਜ਼ਮੀਨ ਹੁੰਦੀ ਆ, ਮੇਥਿਆਂ 'ਚ ਬੈਠੀ ਆ ਮੌਜ ਨਾਲ।
ਫੇਰ ਕੀ ਹੋ ਗਿਆ, ਚਾਰ ਮੇਥੇ ਤੋੜ ਲਏ ਹੈਂ, ਦੋ ਚੀਰਨੀਆਂ।
ਫਿਰ ਤੁਹਾਨੂੰ ਇੱਕ ਮੈਂ ਗੱਲ ਕਹਿਣਾ, ਜਿਹੜੀ ਗੱਲ ਤੇ ਤੁਸੀਂ ਆਉਂਦੀਆਂ ਹੀ ਨਹੀਂ ਉਸ ਤੇ। ਮੈਂ ਤੁਹਾਨੂੰ ਆਖਿਆ ਕੋਈ ਲੰਬਰ ਸ਼ੰਬਰ ਦੇ ਦਿਓ।
ਲਿਆ ਲਿਆ ਦਾਦਾ ਨਹੀਂ ਡਾਂਗ ਲਿਆ ਚੱਕ ਕੇ
ਤੁਸੀਂ ਨਾਲੇ ਤਾਂ ਮੈਂ ਕਹਿਣਾ ਕੋਈ ਲੰਬਰ ਲੰਬਰ ਦੇ ਆ ਦੇਖ, ਨਾਲੇ ਤਾਂ ਕੋਈ ਜਾੜਾ ਕਰਾਈ ਜਾਂਦੀਆਂ, ਤੁਹਾਨੂੰ ਆਖਿਆ ਕੋਈ ਨਾਲੇ ਰੋਜ਼ ਨੀਰਾ ਲੈ ਜਾ ਕਰਿਓ।
ਆ।